ਮਸਲਾ ਸੱਚਮੁੱਚ ਬਹੁਤ ਗੰਭੀਰ ਬਣ ਗਿਆ ਹੈ, ਕਿਉਂਕਿ ਸ਼ੰਭੂ ਤੇ ਖਨੌਰੀ ਕਿਸਾਨ ਮੋਰਚੇ ਦੇ ਲਈ ਹਾਈਕੋਰਟ ਵੱਲੋਂ ਬਹੁਤ ਹੀ ਗੰਭੀਰ ਤੇ ਸਖਤ ਟਿੱਪਣੀ ਆਈ ਹੈ। ਹਾਈਕੋਰਟ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਕੇ ਚੇਨਈ ਭੇਜ ਦਿੱਤਾ ਜਾਣਾ ਚਾਹੀਦਾ ਹੈ ਔਰ ਨਾਲ ਹੀ ਕਿਸਾਨ ਆਗੂਆਂ ਨੂੰ ਸ਼ਰਮ ਦਿੱਤੀ ਹਾਈਕੋਰਟ ਨੇ ਤੇ ਨਾਲ ਵੱਡੀ ਝਾੜ ਝੰਬ ਵੀ ਕੀਤੀ ਹੈ। ਪੂਰੀ ਜਾਣਕਾਰੀ ਗੌਰ ਨਾਲ ਸੁਣਿਓ। ਅੱਜ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਕਮੈਂਟ ਜ਼ਰੂਰ ਲਿਖਿਓ। ਆਖਰ ਹਾਈਕੋਰਟ ਦੇ ਵਿੱਚ ਪੂਰੇ ਮਸਲੇ ਨੂੰ ਪੇਸ਼ ਕਿਸ ਤਰੀਕੇ ਨਾਲ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ ਔਰ ਕੀ ਕਿਸਾਨ ਆਗੂ ਤੇ ਖਨੌਰੀ ਸ਼ੰਭੂ ਤੇ ਲੜਾਈ ਦੀ ਅਗਵਾਈ ਕਰਨ ਵਾਲੀਆਂ ਜਥੇਬੰਦੀਆਂ ਹਾਈਕੋਰਟ ਦੇ ਅਦਾਲਤ ਦੇ ਵਿੱਚ ਮਸਲੇ ਦੀ ਠੀਕ ਪੇਸ਼ਕਾਰੀ ਨਹੀਂ ਕਰ ਪਾ ਰਹੀਆਂ? ਕੀ ਉਹ ਆਪਣਾ ਪੱਖ ਰੱਖਣ 'ਚ ਜਾਂ ਕਾਨੂੰਨੀ ਤਰੀਕੇ ਦੇ ਨਾਲ ਲੜਾਈ ਲੜਨ 'ਚ ਘਾਟਾ ਖਾ ਰਹੀਆਂ ਨੇ, ਫੇਲ ਹੋ ਰਹੀਆਂ ਨੇ? ਵੱਡਾ ਸਵਾਲ ਪੈਦਾ ਹੋ ਗਿਆ, ਕਿਉਂਕਿ ਅੱਜ ਜਦੋਂ ਹਾਈਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਚੰਡੀਗੜ੍ਹ, ਤਾਂ ਉੱਥੇ ਹਾਈਕੋਰਟ ਨੇ ਬਹੁਤ ਵੱਡੀਆਂ ਟਿੱਪਣੀਆਂ ਕੀਤੀਆਂ ਨੇ, ਜਿੱਥੇ ਦੋਵਾਂ ਸੂਬਿਆਂ ਦੀਆਂ ਸਰਕਾਰਾਂ ਨੂੰ, ਹਰਿਆਣਾ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਕਿਹਾ ਹਾਈਕੋਰਟ ਨੇ ਵੀ ਤੁਸੀਂ ਇਸ ਮਸਲੇ ਨੂੰ ਟੈਕਲ ਕਰਨ 'ਚ ਨਾਕਾਮ ਸਾਬਤ ਹੋ ਰਹੇ ਹੋ। ਉੱਥੇ ਹੀ ਨਾਲ ਤਿੰਨ ਮੈਂਬਰੀ ਜਾਂਚ ਕਮੇਟੀ ਸ਼ੁਭਕਰਨ ਦੇ ਮਾਮਲੇ ਦੀ ਬਣਾਤੀ। ਤਿੰਨ ਮੈਂਬਰੀ ਕਮੇਟੀ ਦੇ ਵਿੱਚ ਰਿਟਾਇਰਡ ਤਿੰਨ ਜੱਜ ਜਿਹੜੇ ਨੇ ਉਹ ਪਾਏ ਗਏ ਨੇ, ਜਿਹੜੇ ਸ਼ੁਭਕਰਨ ਦੇ ਸ਼ਹੀਦੀ ਮਾਮਲੇ ਦੀ ਪੂਰੀ ਜਿਹੜੀ ਜਾਂਚ ਕਰਨਗੇ, ਅਗਵਾਈ ਕਰਨਗੇ। ਤੇ ਨਾਲ ਦੀ ਨਾਲ ਕਿਸਾਨ ਆਗੂਆਂ ਦੇ ਪ੍ਰਤੀ ਇੰਨੀ ਵੱਡੀ, ਇੰਨੀ ਗੰਭੀਰ ਟਿੱਪਣੀ ਹਾਈਕੋਰਟ ਨੇ ਕੀਤੀ ਹੈ, ਇੱਥੋਂ ਤੱਕ ਕਹਿ ਦੇਣਾ ਕਿ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਕੇ ਚੇਨਈ ਭੇਜ ਦੇਣਾ ਚਾਹੀਦਾ ਹੈ। ਇਹ ਸਾਰਾ ਕੁਝ ਵਾਪਰਿਆ ਕਿਉਂ? ਵਾਪਰਿਆ ਭਾਈ ਇਸ ਕਰਕੇ ਕਿਉਂਕਿ ਅੱਜ ਜਦੋਂ ਸੁਣਵਾਈ ਸੀ ਤਾਂ ਹਰਿਆਣਾ ਦੀ ਜਿਹੜੀ ਸਰਕਾਰ ਸੀ ਉਸ ਨੇ ਹਾਈਕੋਰਟ 'ਚ ਕੁਝ ਇਹੋ ਜਿਹੀਆਂ ਫੋਟੋਆਂ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕੀਤੀਆਂ, ਜਿਨ੍ਹਾਂ ਫੋਟੋਆਂ ਦੇ ਵਿੱਚ ਇੰਜ ਪੇਸ਼ ਕੀਤਾ ਗਿਆ ਸਰਕਾਰ ਵੱਲੋਂ ਵੀ ਆਹ ਵੇਖੋ ਜੀ, ਆਗੂ ਇੱਥੇ ਹੈ ਕੋਈ ਨਹੀਂ ਸੀ ਔਰ ਜਵਾਕਾਂ ਨੂੰ, ਬੱਚਿਆਂ ਨੂੰ ਮੂਹਰੇ ਲਾਇਆ ਹੋਇਆ, ਤਲਵਾਰਾਂ ਫੜਾਈਆਂ ਹੋਈਆਂ ਔਰ ਪੁਲਿਸ ਵੱਲ ਉਹਨਾਂ ਨੂੰ ਭੇਜਿਆ ਜਾ ਰਿਹਾ ਤੇ ਇਸ ਕਰਕੇ ਇਹ ਸਾਰੇ ਹਾਲਾਤ ਬਣੇ ਨੇ। ਤਾਂ ਉੱਥੋਂ ਫਿਰ ਹਾਈਕੋਰਟ ਦੀ ਇਹ ਟਿੱਪਣੀ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਕਿ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦੇਣਾ ਚਾਹੀਦਾ। ਵੇਖੋ, ਹੁਣ ਉਹਨਾਂ ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਉੱਪਰ ਇੱਕ ਵੱਡਾ ਸਵਾਲ ਖੜ੍ਹਾ ਹੋ ਗਿਆ, ਜਿਹੜੀਆਂ ਕਿਸਾਨ ਜਥੇਬੰਦੀਆਂ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਕਿਸਾਨ ਮੋਰਚੇ ਦੀ ਅਗਵਾਈ ਕਰ ਰਹੀਆਂ ਨੇ। ਦੇਖੋ, ਹੁਣ ਤੱਕ ਕਿਸਾਨ ਜਥੇਬੰਦੀਆਂ ਨੇ ਵੱਡੇ ਤੇ ਮਿਸਾਲੀ ਸੰਘਰਸ਼ ਲੜੇ ਨੇ, ਪਰ ਜਿਸ ਦਿਨ ਦਾ ਇਹ ਸੰਘਰਸ਼ ਸ਼ੁਰੂ ਹੋਇਆ, ਸਰਕਾਰਾਂ ਵੱਲੋਂ ਵੀ ਤੇ ਹੋਰ ਵੀ ਕਈ ਤਰੀਕਿਆਂ ਦੇ ਨਾਲ ਇਸ ਅਗਵਾਈ ਦੇ ਉੱਪਰ ਸਵਾਲ ਖੜ੍ਹੇ ਹੋ ਰਹੇ ਨੇ ਕਿ ਇਹ ਕਿਸ ਤਰ੍ਹਾਂ ਕਿਵੇਂ ਕੀਤਾ ਜਾ ਰਿਹਾ।
ਉਸ ਦਿਨ, ਜਿਸ ਦਿਨ ਖਨੌਰੀ ਬਾਰਡਰ ਤੇ ਸ਼ੁਭ ਕਰਨ ਵਾਲੀ ਘਟਨਾ ਵਾਪਰੀ ਹੈ, ਉਸ ਦਿਨ ਵੀ ਉੱਥੇ ਇਹ ਰੌਲਾ ਪਿਆ। ਕੁਝ ਮੁੰਡਿਆਂ ਨੇ ਬਾਅਦ ਚ ਡੱਲੇਵਾਲ ਸਾਹਿਬ ਤੋਂ ਮਾਈਕ ਫੜ ਕੇ ਉਹਨਾਂ ਦੇ ਸਾਹਮਣੇ ਵੀ ਕਿਹਾ ਸੀ ਵੀ ਉਸ ਦਿਨ ਖਨੌਰੀ ਬਾਰਡਰ ਦੇ ਉੱਪਰ ਕੋਈ ਵੀ ਆਗੂ ਕਿਉਂ ਨਹੀਂ ਸੀ? ਨਾ ਉੱਥੇ ਡੱਲੇਵਾਲ ਸੀ, ਨਾ ਉੱਥੇ ਪੰਧੇਰ ਸਾਹਿਬ ਸੀ, ਨਾ ਉੱਥੇ ਸੁਰਜੀਤ ਫੂਲ ਸਾਹਿਬ ਸੀ, ਨਾ ਬਲਦੇਵ ਜੀਰਾ ਸਾਹਿਬ ਸੀ। ਮਤਲਬ ਕਿਉਂ ਵੀ ਕੋਈ ਮੇਨ ਆਗੂ ਖਨੌਰੀ ਮੋਰਚੇ ਤੇ ਨਹੀਂ ਸੀ? ਇਹ ਸਵਾਲ ਮੈਂ ਨਹੀਂ ਕਹਿ ਰਿਹਾ, ਇਹ ਉਸ ਦਿਨ ਕੁਝ ਮੁੰਡਿਆਂ ਨੇ ਚੁੱਕਿਆ ਸੀ ਔਰ ਅੱਜ ਹਾਈ ਕੋਰਟ ਦੇ ਵਿੱਚ ਕਿਤੇ ਨਾ ਕਿਤੇ ਸਰਕਾਰ ਨੇ ਵੀ ਇਦਾਂ ਹੀ ਪੇਸ਼ ਕੀਤਾ। ਵੇਖੋ, ਜਿੱਥੇ ਜਥੇਬੰਦੀਆਂ ਸ਼ੰਭੂ ਤੇ ਖਨੌਰੀ ਮੋਰਚੇ ਤੇ ਲੜਾਈ ਲੜ ਰਹੀਆਂ, ਮੈਨੂੰ ਲੱਗਦਾ ਕਿ ਜਥੇਬੰਦੀਆਂ ਜੇ ਕਾਨੂੰਨੀ ਤਰੀਕੇ ਨਾਲ ਲੜਾਈ ਲੜਨ ਦੇ ਵਿੱਚ ਘਾਟ ਰੱਖ ਗਈਆਂ ਜਾਂ ਇੱਥੇ ਕਮੀ ਰਹਿ ਗਈ ਜਾਂ ਇੱਥੇ ਟਪਲਾ ਖਾ ਗਏ, ਤਾਂ ਫਿਰ ਨੁਕਸਾਨ ਹੋਏਗਾ ਔਰ ਇਹਦਾ ਨੁਕਸਾਨ ਕੱਲਾ ਉਹਨਾਂ ਆਗੂਆਂ, ਉਹਨਾਂ ਜਥੇਬੰਦੀਆਂ ਨੂੰ ਨਹੀਂ, ਪੂਰੀ ਕਿਸਾਨ ਲਹਿਰ ਨੂੰ ਹੋਏਗਾ। ਕਿਉਂਕਿ ਮੈਨੂੰ ਇੰਜ ਲੱਗਦਾ ਕਿ ਹਾਈ ਕੋਰਟ ਦੇ ਵਿੱਚ ਤਾਂ ਜੋ ਪੇਸ਼ ਕੀਤਾ ਗਿਆ, ਜੱਜ ਤਾਂ ਜਾਂਦੇ ਨਹੀਂ ਉੱਥੇ, ਜੱਜ ਸਾਹਿਬਾਨਾਂ ਨੇ ਤਾਂ ਬਾਹਰ ਨਿਕਲ ਕੇ ਜਾ ਕੇ ਆਪ ਮੌਕਿਆਂ ਤੇ ਥੋੜਾ ਵੇਖਣਾ ਹੈ। ਜੋ ਚੀਜ਼ਾਂ ਉਹਨਾਂ ਦੇ ਸਾਹਮਣੇ ਤੱਥਾਂ ਦੇ ਨਾਲ ਪੇਸ਼ ਕੀਤੀਆਂ ਜਾਣ, ਉਸ ਬੇਸ ਤੇ ਹੀ ਹਾਈ ਕੋਰਟ ਨੇ ਆਪਣਾ ਨਿਰਣਾ ਤੇ ਟਿੱਪਣੀ ਦੇਣੀ ਹੁੰਦੀ ਹੈ। ਤੇ ਜਿਹੜੀ ਟਿੱਪਣੀ ਹਾਈ ਕੋਰਟ ਨੇ ਦਿੱਤੀ ਹੈ, ਜੇ ਕਿਸਾਨ ਆਗੂ ਇਹ ਕਹਿੰਦੇ ਨੇ ਕਿ ਅਸੀਂ ਕੋਈ ਕੁਤਾਹੀ ਨਹੀਂ ਕਰ ਰਹੇ, ਅਸੀਂ ਉੱਥੇ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਬੈਠੇ ਹਾਂ, ਤਾਂ ਫਿਰ ਸਵਾਲ ਇਹ ਹੈ ਕਿ ਹਾਈ ਕੋਰਟ ਦੇ ਵਿੱਚ ਉਹ ਆਪਣਾ ਪੱਖ ਰੱਖਣ 'ਚ ਕਾਮਯਾਬ ਕਿਉਂ ਨਹੀਂ ਹੋ ਰਹੇ? ਔਰ ਇੱਥੇ ਇੱਕ ਸਵਾਲ ਇਹ ਵੀ ਹੈ ਕਿ ਜਿਸ ਤਰੀਕੇ ਨਾਲ ਹਾਈ ਕੋਰਟ ਨੇ ਦੋਵਾਂ ਸਟੇਟਾਂ ਨੂੰ ਕਿਹਾ ਕਿ ਤੁਸੀਂ ਨਾਕਾਮ ਸਾਬਤ ਹੋ ਰਹੇ ਹੋ, ਉੱਥੇ ਮੈਨੂੰ ਇੰਜ ਲੱਗਦਾ ਕਿ ਕਿਸਾਨ ਜਥੇਬੰਦੀਆਂ ਨੂੰ ਹਾਈ ਕੋਰਟ ਦੇ ਸਾਹਮਣੇ ਇਹ ਪੱਖ ਜ਼ਰੂਰ ਰੱਖਣਾ ਚਾਹੀਦਾ ਕਿ ਵੇਖੋ, ਅਸੀਂ ਤਾਂ ਕਿਤੇ ਸੜਕਾਂ ਤੇ ਰੁਕੇ ਨਹੀਂ, ਕੋਈ ਅਸੀਂ ਧਰਨਾ ਨਹੀਂ ਲਾਇਆ ਸੀ, ਕੋਈ ਅਸੀਂ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਕਰਦੇ ਜਾ ਰਹੇ ਸੀ। ਅਸੀਂ ਸਿਰਫ ਜੋ ਸਾਨੂੰ ਕਾਨੂੰਨੀ ਸੰਵਿਧਾਨਕ ਹੱਕ ਹੈ ਧਰਨਾ ਪ੍ਰਦਰਸ਼ਨ ਕਰਨ ਦਾ, ਅਸੀਂ ਤਾਂ ਉਹਦੇ ਅੰਤਰਗਤ ਰਹਿ ਕੇ ਆਪਣਾ ਪ੍ਰਦਰਸ਼ਨ ਕਰ ਰਹੇ ਸੀ, ਜਿਵੇਂ ਕਿ ਕਿਸਾਨ ਆਗੂ ਹੁਣ ਤੱਕ ਕਹਿੰਦੇ ਆਏ ਨੇ। ਹਾਈ ਕੋਰਟ ਦੇ ਵਿੱਚ ਵੀ ਉਹਨਾਂ ਨੂੰ ਇਹ ਰੱਖਣਾ ਚਾਹੀਦਾ ਹੈ ਕਿ ਰਸਤੇ ਰੋਕੇ ਸਰਕਾਰ ਨੇ, ਬੈਰੀਕੇਡ ਲਾਏ ਸਰਕਾਰ ਨੇ, ਸੜਕਾਂ ਪੱਟੀਆਂ ਸਰਕਾਰ ਨੇ, ਸੜਕਾਂ ਤੇ ਸਰੀਏ ਬਰਛੇ ਕਿੱਲ ਲਾਏ ਸਰਕਾਰ ਨੇ, ਅੱਗੇ ਨਹੀਂ ਤੁਰਨ ਦਿੱਤਾ ਤਾਂ ਸਰਕਾਰ ਨੇ, ਰਸਤੇ ਬੰਦ ਕੀਤੇ ਤਾਂ ਸਰਕਾਰ ਨੇ, ਅਸੀਂ ਤਾਂ ਕੁਝ ਵੀ ਗਲਤ ਨਹੀਂ ਕੀਤਾ। ਇਹ ਪੱਖ ਜ਼ੋਰਦਾਰ ਤਰੀਕੇ ਦੇ ਨਾਲ ਮੈਨੂੰ ਲੱਗਦਾ ਕਿਸਾਨ ਆਗੂਆਂ ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਅਗਵਾਈ ਕਰ ਰਹੀਆਂ ਨੇ ਸ਼ੰਭੂ ਖਨੌਰੀ ਤੇ, ਉਹਨਾਂ ਨੂੰ ਹਾਈ ਕੋਰਟ 'ਚ ਰੱਖਣਾ ਚਾਹੀਦਾ।
ਅੱਜ ਜਦੋਂ ਇਹ ਸਖਤ ਟਿੱਪਣੀਆਂ, ਇਹ ਤਲਖ ਟਿੱਪਣੀਆਂ ਹਾਈਕੋਰਟ ਨੇ ਕੀਤੀਆਂ ਨੇ, ਤਾਂ ਦੱਸਿਆ ਜਾ ਰਿਹਾ ਵੀ ਉਸ ਟਾਈਮ ਹਾਈਕੋਰਟ 'ਚ ਬਲਵੀਰ ਸਿੰਘ ਰਾਜੇਵਾਲ ਵੀ ਉੱਥੇ ਨੇੜੇ ਹੀ ਸੀਗੇ, ਇਹ ਜਾਣਕਾਰੀ ਨਿਕਲ ਕੇ ਆ ਰਹੀ ਹੈ। ਔਰ ਹੋਰ ਕੁਝ ਕਿਸਾਨ ਆਗੂਆਂ ਦੇ ਉੱਥੇ ਹੋਣ ਦੀ ਵੀ ਗੱਲ ਜਿਹੜੀ ਆ ਉਹ ਇਸ ਤਰ੍ਹਾਂ ਆ ਰਹੀ ਹੈ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜੋ ਟਿੱਪਣੀ ਹਾਈਕੋਰਟ ਨੇ ਕੀਤੀ ਹੈ, ਉਹਦਾ ਹੁਣ ਪ੍ਰਭਾਵ ਕੀ ਪਏਗਾ? ਸਿੱਧੀ ਸਿੱਧੀ ਗੱਲ ਇਹ ਆ ਕਿ ਜਦੋਂ ਕਿਸੇ ਮਾਣਯੋਗ ਅਦਾਲਤ ਦੁਆਰਾ ਕੋਈ ਗੱਲ ਆਉਂਦੀ ਹੈ ਤਾਂ ਉਹਦਾ ਅਸਰ ਜ਼ਰੂਰ ਪੈਂਦਾ। ਲਾਜ਼ਮੀ ਤੌਰ ਤੇ ਜਿਹੜੀਆਂ ਸਰਕਾਰਾਂ ਨੇ, ਹਰਿਆਣਾ ਸਰਕਾਰ ਜਾਂ ਕੇਂਦਰ ਸਰਕਾਰ ਹੈ, ਉਹ ਇਹਦੇ ਨਾਲ ਹੋਰ ਸਖਤੀ ਨਾਲ ਪੇਸ਼ ਆਉਣਗੀਆਂ, ਕਿਉਂਕਿ ਹੁਣ ਤਾਂ ਅਦਾਲਤ ਨੇ ਹੀ ਕਹਿ ਦਿੱਤਾ ਕਿ ਕਿਸਾਨ ਆਗੂਆਂ ਦੀ ਜਿਸ ਤਰ੍ਹਾਂ ਦੀ ਅਗਵਾਈ ਹੈ, ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਚੇਨਈ ਭੇਜ ਦੇਣਾ ਚਾਹੀਦਾ। ਦੇਖੋ, ਇੰਨੀ ਵੱਡੀ ਟਿੱਪਣੀ ਅਦਾਲਤ ਨੂੰ ਕਿਉਂ ਕਰਨੀ ਪਈ? ਇਸ ਕਰਕੇ ਕਿਉਂਕਿ ਅਦਾਲਤ ਦੇ ਸਾਹਮਣੇ ਇਸ ਤਰ੍ਹਾਂ ਦੇ ਤੱਥ ਸਰਕਾਰ ਨੇ ਪੇਸ਼ ਕੀਤੇ ਨੇ, ਜਿਨ੍ਹਾਂ ਤੋਂ ਉਹਨਾਂ ਨੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਵੀ ਵੇਖੋ ਜੀ, ਇਹਨਾਂ ਨੇ ਐਦਾਂ ਐਦਾਂ ਕਰਕੇ ਬੱਚੇ ਅੱਗੇ ਲਾਏ, ਐਦਾਂ ਐਦਾਂ ਕਰਕੇ ਮਤਲਬ ਜਿਹੜੇ ਆਮ ਵਿਅਕਤੀ ਨੇ ਉਹਨਾਂ ਨੂੰ ਅੱਗੇ ਲਾਇਆ। ਇੱਕ ਗੱਲ ਇੱਥੇ ਜਿਹੜੀ ਸਵੈ ਪੜਚੋਲ ਵਜੋਂ ਮੈਨੂੰ ਲੱਗਦਾ ਕਿਸਾਨ ਜਥੇਬੰਦੀਆਂ ਨੂੰ ਵੇਖਣੀ ਚਾਹੀਦੀ ਹੈ ਕਿ ਜਿਹੜੇ ਨੌਜਵਾਨ ਜਿਨ੍ਹਾਂ ਕੋਲ ਅਗਵਾਈ ਦਾ ਤਜਰਬਾ ਨਹੀਂਗਾ, ਜਿਨ੍ਹਾਂ ਕੋਲ ਬਰੀਕੀ ਨਾਲ ਸੋਚਣ ਸਮਝਣ ਦੀ ਹੋਸ਼ ਨਹੀਂ, ਸਮਝ ਨਹੀਂ, ਉਹਨਾਂ ਨੂੰ ਮੂਹਰੇ ਨਹੀਂ ਲੱਗਣ ਦੇਣਾ ਚਾਹੀਦਾ। ਦੇਖੋ, ਕਮਾਂਡਰ ਨੂੰ, ਅਗਵਾਈਕਾਰ ਨੂੰ ਇਹ ਪਤਾ ਹੁੰਦਾ ਕਿ ਕਦੋਂ ਕੀ, ਕਿੱਥੇ, ਕਿਵੇਂ ਕਰਨਾ, ਕੀ ਜਾਇਜ਼ ਆ ਤੇ ਕੀ ਨਜਾਇਜ਼ ਆ। ਇਹ ਅਗਵਾਈਕਰਤਾ ਨੂੰ ਪਤਾ ਹੁੰਦਾ ਤੇ ਸਾਰੀ ਗੱਲ ਵੀ ਅਗਵਾਈਕਰਤਾ ਤੇ ਆਉਣੀ ਹੁੰਦੀ ਹੈ। ਕਈ ਵਾਰੀ ਕੁਝ ਜਾਣਬੁੱਝ ਕੇ ਵਿੱਚ ਇਹੋ ਜਿਹੇ ਵਿਅਕਤੀ ਵਾੜ ਵੀ ਦਿੱਤੇ ਜਾਂਦੇ ਨੇ ਜਿਹੜੇ ਬੜਾ ਕੁਝ ਗਲਤ ਉੱਥੇ ਕਰਦੇ ਵੀ ਨੇ, ਤੇ ਕਈ ਵਾਰ ਤਜਰਬੇ ਦੀ ਘਾਟ ਕਾਰਨ ਤੇ ਜਿਵੇਂ ਕਈ ਚੱਕਵੇਂ ਵਿਅਕਤੀ ਕਹਿ ਲਓ, ਉਹ ਵੀ ਇਹੋ ਜਿਹੀਆਂ ਹਰਕਤਾਂ ਸੰਘਰਸ਼ਾਂ 'ਚ ਕਰ ਦਿੰਦੇ ਨੇ ਜਿਹੜੀਆਂ ਠੀਕ ਨਹੀਂ ਹੁੰਦੀਆਂ, ਤੇ ਉਹਨਾਂ ਨੂੰ ਬੇਸ ਬਣਾ ਕੇ ਬਾਅਦ ਦੇ ਵਿੱਚ ਪੂਰੇ ਸੰਘਰਸ਼ ਦੇ ਉੱਪਰ ਉਂਗਲਾਂ ਵੀ ਉੱਠਦੀਆਂ ਨੇ ਤੇ ਕਈ ਤਰ੍ਹਾਂ ਦੇ ਸਵਾਲ ਵੀ ਖੜ੍ਹੇ ਹੁੰਦੇ ਨੇ ਤੇ ਨਾਲ ਦੀ ਨਾਲ ਕਾਰਵਾਈਆਂ ਜਿਹੜੀਆਂ ਨੇ ਉਹ ਵੀ ਹੁੰਦੀਆਂ ਨੇ। ਔਰ ਜਿਸ ਤਰ੍ਹਾਂ ਮਾਣਯੋਗ ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ ਅੱਜ ਕੇਸ ਨੂੰ ਪੇਸ਼ ਕੀਤਾ ਗਿਆ, ਸਰਕਾਰ ਨੇ ਜਿਹੜੇ ਤੱਥ ਰੱਖੇ ਨੇ, ਇੱਥੇ ਕਿਸਾਨ ਆਗੂਆਂ ਦੀ ਜਾਂ ਜਥੇਬੰਦੀਆਂ ਦੀ ਜਿਹੜੀ ਅਗਵਾਈ ਆ ਉਹਦੇ ਤੇ ਲਾਜ਼ਮੀ ਤੌਰ ਤੇ ਸਵਾਲ ਜਿਹੜੇ ਨੇ ਉਹ ਖੜ੍ਹੇ ਹੋ ਰਹੇ ਨੇ। ਸਵਾਲ ਕਿੱਦਾਂ ਦੇ ਨੇ ਔਰ ਸਵਾਲਾਂ ਦੇ ਕੀ ਜਵਾਬ ਹੋਣਗੇ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਪਰ ਕਿਤੇ ਨਾ ਕਿਤੇ ਦੋ ਗੱਲਾਂ ਲਾਜ਼ਮੀ ਨੇ। ਪਹਿਲੀ ਗੱਲ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਆਪ ਅਗਵਾਈ ਕਰਨ 'ਚ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਘਾਟ ਉਹਨਾਂ ਤੋਂ ਰਹੀ ਜਾਪਦੀ ਹੈ। ਲੋਕਾਂ ਨੂੰ ਆਪ ਮੁਹਾਰਤਾ ਦਾ ਸ਼ਿਕਾਰ ਜਿਹੜਾ ਉਹ ਨਹੀਂ ਹੋਣ ਦੇਣਾ ਹੁੰਦਾ। ਆਗੂ ਬਹੁਤ ਸਿਆਣੇ ਨੇ, ਮੇਰੇ ਨਾਲੋਂ ਤਾਂ ਕਿਤੇ ਸਿਆਣੇ ਨੇ, ਪਰ ਮੈਨੂੰ ਲੱਗਦਾ ਹੈ ਕਿ ਜਦੋਂ ਵੀ ਜਿੱਥੇ ਵੀ ਆਪ ਮੁਹਾਰਤਾ ਪੈਦਾ ਹੋ ਜੇ ਤਾਂ ਉੱਥੇ ਕਈ ਚੀਜ਼ਾਂ ਇਸ ਤਰ੍ਹਾਂ ਵਾਪਰ ਜਾਂਦੀਆਂ ਨੇ। ਦੂਜੇ ਨੰਬਰ ਤੇ ਸਰਕਾਰ ਵੀ ਮਸਲੇ ਨੂੰ ਹੋਰ ਤਰੀਕੇ ਨਾਲ ਬਣਾਉਣ ਤੇ ਪੇਸ਼ ਕਰਨ ਦੀ ਕੋਸ਼ਿਸ਼ ਕਰਦੀ ਹੈ। ਹਾਈ ਕੋਰਟ 'ਚ ਵੀ ਸਰਕਾਰ ਨੇ ਇਸ ਤਰ੍ਹਾਂ ਯਤਨ ਕੀਤੇ ਬਈ ਤੱਥ ਸਬੂਤ ਇਦਾਂ ਦੇ ਪੇਸ਼ ਕੀਤੇ ਜਾਣ ਅਦਾਲਤ ਦੇ ਵਿੱਚ ਜਿਨ੍ਹਾਂ ਦੇ ਬੇਸ ਤੇ ਅਦਾਲਤ ਨੂੰ ਇੰਜ ਲੱਗੇ ਕਿ ਐ ਹੋ ਰਿਹਾ, ਤਾਂ ਉਹਦੇ ਵਿੱਚੋਂ ਹੀ ਫਿਰ ਅਦਾਲਤ ਦੀ ਇਹ ਜਿਹੜੀ ਟਿੱਪਣੀ ਹੈ ਇਹ ਨਿਕਲੀ ਜਾਪਦੀ ਹੈ। ਸੋ ਦੁਬਾਰਾ ਤੋਂ ਕਿਸਾਨ ਆਗੂਆਂ ਨੂੰ ਸੋਚਣਾ ਚਾਹੀਦਾ ਹੈ, ਵਿਚਾਰਨਾ ਚਾਹੀਦਾ ਹੈ ਕਿ ਇਹ ਸਾਰੇ ਕੁਛ ਦੇ ਉੱਪਰ ਉਹਨਾਂ ਨੇ ਕਿਵੇਂ ਹੁਣ ਇਸ ਨੂੰ ਲੈਣਾ ਜਾਂ ਕਿਵੇਂ ਇਸ ਨੂੰ ਟੈਕਲ ਕਰਨਾ, ਜਾਂ ਹਾਈ ਕੋਰਟ ਦੇ ਵਿੱਚ ਅੱਗੇ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਆਪਣਾ ਜਿਹੜੀ ਪੇਸ਼ਕਾਰੀ ਹੈ ਉਸ ਨੂੰ ਕਰਨਾ ਹੈ, ਕਿਉਂਕਿ ਬਹੁਤ ਵੱਡਾ ਸਵਾਲ ਜਿਹੜਾ ਹਾਈ ਕੋਰਟ ਨੇ ਖੜ੍ਹਾ ਕਰ ਦਿੱਤਾ, ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਕਿਸਾਨ ਆਗੂਆਂ ਨੂੰ ਇੱਥੋਂ ਤੱਕ ਦੀ ਟਿੱਪਣੀ ਅਦਾਲਤ ਵੱਲੋਂ ਆਉਣੀ ਕਿ ਜਿਸ ਤਰੀਕੇ ਦੇ ਨਾਲ ਛੋਟੇ-ਛੋਟੇ ਬੱਚਿਆਂ ਨੂੰ ਮੂਹਰੇ ਲਾਇਆ ਜਾ ਰਿਹਾ ਹੱਥਾਂ 'ਚ ਤਲਵਾਰਾਂ ਫੜਾ ਕੇ, ਇਹ ਪੰਜਾਬ ਦਾ ਕਲਚਰ ਨਹੀਂ ਹੈ। ਹਾਈ ਕੋਰਟ ਨੇ ਕਿਹਾ, ਉਹਨਾਂ ਕਿਹਾ ਇਹ ਪੰਜਾਬ ਦਾ ਕਲਚਰ ਨਹੀਂ ਹੈ ਔਰ ਇਸ ਤਰੀਕੇ ਦੇ ਨਾਲ ਜਿਹੜੀ ਅਗਵਾਈ ਹੋ ਰਹੀ ਹੈ ਇਹਨਾਂ ਆਗੂਆਂ ਨੂੰ ਗ੍ਰਿਫਤਾਰ ਕਰਕੇ ਚੇਨਈ ਭੇਜਣਾ ਚਾਹੀਦਾ ਹੈ। ਇਹ ਗੱਲ ਅਦਾਲਤ ਦੀ ਜਿਹੜੀ ਹੈ ਉਸ ਨੇ ਚਾਰ ਚਫੇਰੇ ਚਰਚਾ ਛੇੜੀ ਹੈ। ਚਰਚਾ ਕਈ ਤਰ੍ਹਾਂ ਦੀ ਹੋ ਰਹੀ ਹੈ। ਮਤਲਬ ਇੱਕ ਤਾਂ ਚਰਚਾ ਇਹ ਹੈ ਕਿ ਅਦਾਲਤ ਦੇ ਵਿੱਚ ਕਿਸਾਨ ਆਪਣਾ ਪੱਖ ਪੇਸ਼ ਕਰਨ ਦੇ ਵਿੱਚ ਨਾਕਾਮ ਸਾਬਤ ਹੋ ਰਹੇ ਨੇ ਤੇ ਦੂਜੇ ਪਾਸੇ ਸਰਕਾਰ ਜਿਹੜੀ ਹੈ ਉਹ ਆਪਣੇ ਹਿਸਾਬ ਨਾਲ ਤੱਥ ਸਬੂਤ ਇਕੱਠੇ ਕਰਕੇ ਅਦਾਲਤ ਦੇ ਵਿੱਚ ਪੇਸ਼ ਕਰ ਰਹੀ ਹੈ ਤੇ ਫਿਰ ਉਸ ਬੇਸ ਦੇ ਉੱਪਰ ਜਿਹੜੀਆਂ ਮਾਨਯੋਗ ਹਾਈ ਕੋਰਟ ਦੀਆਂ ਜਿਹੜੀਆਂ ਟਿੱਪਣੀਆਂ ਨੇ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਔਰ ਕਿਸਾਨ ਆਗੂਆਂ ਨੂੰ ਲਾਜ਼ਮੀ ਤੌਰ ਤੇ ਹੋਰ ਵੱਧ ਸੁਹਿਰਦਤਾ, ਹੋਰ ਵੱਧ ਜਿਹੜੀ ਕੰਸੋਲੀਡੇਸ਼ਨ ਦੇ ਨਾਲ ਇਸ ਮਸਲੇ ਨੂੰ ਲੈਣਾ ਚਾਹੀਦਾ, ਅਗਵਾਈ ਦੇ ਮਾਮਲੇ ਨੂੰ, ਕਿਉਂਕਿ ਅਗਵਾਈ ਜਿਹੜੀ ਆ ਉਹ ਬਹੁਤ ਵੱਡਾ ਅਰਥ ਰੱਖਦੀ ਹੈ। ਅਗਵਾਈ 'ਚ ਮਾਮੂਲੀ ਜਿਹੀ ਵੀ ਘਾਟ ਜਿਹੜੀ ਹੈ ਉਹ ਆਪ ਮੁਹਾਰਤਾ ਨੂੰ ਜਨਮ ਦਿੰਦੀ ਹੈ ਤੇ ਆਪ ਮੁਹਾਰਤਾ ਜਿਹੜੀ ਹੈ ਉਹ ਵੱਡੇ ਵੱਡੇ ਅੰਦੋਲਨਾਂ ਨੂੰ ਢਾਹ ਲਾ ਸਕਦੀ ਹੁੰਦੀ ਹੈ। ਤੇ ਇਸੇ ਹੀ ਤਰ੍ਹਾਂ ਇੱਥੇ ਜਿਹੜੀ ਅੱਜ ਟਿੱਪਣੀਆਂ ਸੁਣਨ ਨੂੰ ਮਿਲੀਆਂ ਨੇ ਉਹਨਾਂ 'ਚੋਂ ਪ੍ਰਭਾਵ ਨਿਕਲ ਕੇ ਸਾਹਮਣੇ ਆਉਂਦਾ। ਦੇਖੋ, ਕਿਸਾਨ ਆਗੂਆਂ ਨੂੰ ਕਿਤੇ ਵੀ ਇਹ ਨਹੀਂ ਸੋਚਣਾ ਚਾਹੀਦਾ ਕਿ ਅਸੀਂ ਤਾਂ ਬਾਰਡਰਾਂ ਤੇ ਲੜਾਈ ਲੜ ਰਹੇ ਹਾਂ, ਅਸੀਂ ਅਦਾਲਤ 'ਚ ਨਹੀਂ ਜਾਣਾ, ਅਸੀਂ ਅਦਾਲਤ 'ਚ ਆਪਣਾ ਪੱਖ ਨਹੀਂ ਰੱਖਣਾ, ਸਾਨੂੰ ਕੋਈ ਲੋੜ ਨਹੀਂ ਹੈ, ਸਰਕਾਰ ਜਿਵੇਂ ਮਰਜ਼ੀ ਕਰ ਲਵੇ, ਉਹ ਅਦਾਲਤ 'ਚ ਜਾਵੇ, ਆਪਣੇ ਪੱਖ ਰੱਖੇ, ਅਸੀਂ ਤਾਂ ਜਾਣਾ ਨਹੀਂ।
ਐਦਾਂ ਦੀ ਜਿਹੜੀ ਸਮਝ ਹੈ, ਮੈਨੂੰ ਲੱਗਦਾ ਕਾਨੂੰਨੀ ਤਰੀਕੇ ਤੋਂ ਕਿਸਾਨਾਂ ਨੂੰ, ਜਥੇਬੰਦੀਆਂ ਨੂੰ ਪਛਾੜ ਦੇਗੀ ਔਰ ਇਹਦਾ ਪੂਰਾ ਨੁਕਸਾਨ ਜਿਹੜਾ ਕਿਸਾਨ ਲਹਿਰ ਨੂੰ ਹੋ ਸਕਦਾ ਹੈ। ਇਸ ਕਰਕੇ ਕਿਸਾਨ ਆਗੂਆਂ ਨੂੰ ਇਸ ਮਸਲੇ ਨੂੰ ਸੰਜੀਦਗੀ ਨਾਲ ਲੈਣਾ ਚਾਹੀਦਾ ਹੈ, ਗੰਭੀਰਤਾ ਨਾਲ ਸਮਝਣਾ ਚਾਹੀਦਾ ਹੈ ਔਰ ਅੱਗੇ ਤੋਂ ਇਸ ਜਿਹੜੀ ਮਸਲਾ ਹੈ ਪੂਰੇ ਦਾ ਪੂਰਾ, ਇਹਨੂੰ ਕਾਨੂੰਨੀ ਤਰੀਕੇ ਨਾਲ ਵੀ ਟੈਕਲ ਕਰਨ ਵੱਲ ਅੱਗੇ ਵਧਣਾ ਚਾਹੀਦਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ।